Waheguru ji ਕਾ ਖਾਲਸਾ, waheguru ji ਕੀ ਫਤਿਹ। ਸਾਡਾ ਅੱਜ ਦਾ ਵੀਡੀਓ ਦਾ ਵਿਸ਼ਾ ਹੈ ਕਿ ਜਿਨ੍ਹਾਂ ਸੰਗਤਾਂ ਨੂੰ ਪਾਠ ਕਰਦੇ ਟਾਈਮ ਆਲਸ, ਨੀਂਦ, ਥਕਾਵਟ ਮਹਿਸੂਸ ਹੁੰਦੀ ਹੈ, ਉਸ ਦਾ ਕੀ ਕਾਰਨ ਹੈ ਤੇ ਉਸ ਦਾ ਕੀ ਸੰਕੇਤ ਹੈ ਤੇ ਉਸ ਨੂੰ ਠੀਕ ਕਿਵੇਂ ਕਰਨਾ ਹੈ, ਕਿਵੇਂ ਆਪਣਾ ਮਨ ਇਕਾਗਰ ਕਰਨਾ ਹੈ, ਇਕਾਗਰ ਕਰਕੇ ਭਗਤੀ ਵਿੱਚ ਜੋੜਨਾ ਹੈ। ਸੰਗਤ ਜੀ, ਜ਼ਿਆਦਾਤਰ ਲੋਕਾਂ ਨਾਲ ਇਹੀ ਹੁੰਦਾ ਹੈ ਕਿ ਜਦੋਂ ਪਾਠ ਕਰਨ ਬੈਠਦੇ ਨੇ ਤਾਂ ਉਹਨਾਂ ਨੂੰ ਥਕਾਵਟ, ਆਲਸ ਮਹਿਸੂਸ ਹੁੰਦਾ ਹੈ। ਤਾਂ ਸੰਗਤ ਜੀ, ਇੱਕ ਵਾਰ ਕੋਈ ਭਾਈ ਸਾਹਿਬ ਬਾਬਾ ਨੰਦ ਜੀ ਕੋਲ ਆਏ। ਉਹ ਭਾਈ ਸਾਹਿਬ ਨੇ ਬਾਬਾ ਜੀ ਨੂੰ ਪੁੱਛਿਆ ਕਿ ਹੇ ਮਹਾਂਪੁਰਖ ਜੀ, ਸਾਡੇ ਪਰਿਵਾਰ ਵਿੱਚ ਕਿਸੇ ਨੇ ਕੁਝ ਕਰਾ ਦਿੱਤਾ ਹੈ, ਸਾਡਾ ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗਦਾ, ਸਾਡਾ ਕਿਸੇ ਵੀ ਕੰਮ ਵਿੱਚ ਵਾਧਾ ਨਹੀਂ ਹੁੰਦਾ, ਸਾਡੇ ਬਰਕਤ ਨਹੀਂ ਪੈ ਰਹੀ, ਸਾਡੇ ਪਰਿਵਾਰ ਵਿੱਚ ਬਿਮਾਰੀ ਛਾ ਗਈ ਹੈ। ਤਾਂ ਬਾਬਾ ਨੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ, ਤੂੰ ਗੁਰੂ ਦਾ ਸਿੱਖ ਹੋ ਕੇ ਏਦਾਂ ਦੀਆਂ ਗੱਲਾਂ ਕਰਦਾ ਏਂ? ਤਾਂ ਬਾਬਾ ਜੀ ਨੇ ਉਹਨਾਂ ਨੂੰ ਪੁੱਛਿਆ ਕਿ nitnem ਕਿੰਨਾ ਕੁ ਕਰਦੇ ਹੋ? ਤਾਂ ਉਹਨਾਂ ਨੇ ਕਿਹਾ ਕਿ ਸਾਡਾ nitnem ਪੱਕਾ ਨਹੀਂ ਹੈ, ਕਦੀ ਕਦਾਈ ਕਰ ਲੈਂਦੇ ਆ। ਬਾਬਾ ਜੀ ਨੇ ਪੁੱਛਿਆ, ਤੇਰੀ ਘਰ ਵਾਲੀ ਤਾਂ nitnem ਪੱਕਾ ਕਰਦੀ ਹੋਵੇਗੀ? ਤਾਂ ਫਿਰ ਭਾਈ ਸਾਹਿਬ ਜੀ ਨੇ ਕਿਹਾ, ਨਹੀਂ, ਉਹ ਵੀ ਕਦੇ ਕਦਾਈ ਹੀ nitnem ਕਰਦੀ ਹੈ। ਤਾਂ ਬਾਬਾ ਜੀ ਨੇ ਉਸ ਨੂੰ ਵਚਨ ਕੀਤੇ ਕਿ ਇੱਕ ਤਾਂ ਅੰਮ੍ਰਿਤ ਵੇਲੇ ਦਾ nitnem ਪੱਕਾ ਕਰੋ, ਕਿਉਂਕਿ amritvela ਸਾਂਭਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਜੀਵਨ ਵਿੱਚ ਗੁਰੂ ਨਾਲ ਪਿਆਰ ਪਾਉਣਾ ਹੈ ਤੇ ਗੁਰੂ ਦੇ ਲੜ ਲੱਗਣਾ ਹੈ ਤੇ ਆਪਣੇ ਮਨ ਦੀ ਗੁਰੂ ਅੱਗੇ ਇੱਛਾ ਰੱਖਣੀ ਹੈ, ਤਾਂ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਲੜ ਲੱਗੋ, ਬਾਣੀ ਪੜ੍ਹੋ। ਜੇ ਉਸ ਸਮੇਂ ਵੀ ਪਾਠ ਕਰਦਿਆਂ ਤੁਹਾਡਾ ਮਨ ਬਾਣੀ ਵਿੱਚ ਨਹੀਂ ਲੱਗਦਾ, ਉਬਾਸੀਆਂ ਆਉਣ, ਤੇ ਬਾਬਾ ਜੀ ਨੇ ਵਚਨ ਕੀਤਾ ਸੀ ਕਿ ਜਦੋਂ ਵੀ ਪਾਠ ਕਰਨ ਬੈਠੋ, ਆਪਣੇ ਕੋਲ ਜਲ ਰੱਖਣਾ ਹੀ ਰੱਖਣਾ ਹੈ। ਜੇਕਰ ਅਸੀਂ ਜਲ ਨਹੀਂ ਰੱਖਦੇ ਪਾਠ ਕਰਦੇ ਸਮੇਂ, ਤਾਂ ਸੰਗਤ ਜੀ ਜ਼ਰੂਰ ਰੱਖਿਆ ਕਰੋ, ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਜੋ ਵੀ ਬਾਣੀ ਅੱਖਰ ਉਚਾਰਦੇ ਹਾਂ, ਉਹ ਪਾਣੀ ਵਿੱਚ ਸਮਾ ਜਾਂਦੇ ਨੇ। ਜਦੋਂ ਅਸੀਂ ਪਾਣੀ ਨੂੰ ਛਕਦੇ ਹਾਂ ਤਾਂ ਸਾਡੇ ਅਨੇਕਾਂ ਤਰ੍ਹਾਂ ਦੇ ਰੋਗ ਦੂਰ ਹੋ ਜਾਂਦੇ ਨੇ, ਤੇ ਜਦੋਂ ਅਸੀਂ ਆਪਣੇ ਘਰ ਉਸ ਪਾਣੀ ਦਾ ਛਿੱਟਾ ਦਿੰਨੇ ਹਾਂ, ਘਰ ਵਿੱਚ ਮਾੜੀਆਂ ਚੀਜ਼ਾਂ ਦੂਰ ਹੋ ਜਾਂਦੀਆਂ ਨੇ ਤੇ ਸਾਨੂੰ ਵੀ ਮਾਹੌਲ ਵਧੀਆ ਲੱਗਦਾ ਹੈ, ਸਾਡਾ ਵੀ ਦਿਨ ਵਧੀਆ ਲੰਘਦਾ ਹੈ। ਸੰਗਤ ਜੀ, ਇਸ ਰਾਹੀਂ ਬਾਬਾ ਜੀ ਨੇ ਕਿਹਾ ਸਾਫ਼ ਸੁਥਰਾ ਕੱਪੜਾ ਵੀ ਲੈ ਲੈਣਾ ਹੈ। ਤਾਂ ਉਸ ਤੋਂ ਬਾਅਦ ਆਪਾਂ ਜਦੋਂ ਵੀ ਬਾਣੀ ਪੜਾਂਗੇ, ਜਦੋਂ ਵੀ ਅਸੀਂ ਇੱਕ ਇੱਕ ਪੰਨਾ ਅੱਗੇ ਜਾਵਾਂਗੇ, ਤਾਂ ਤੁਸੀਂ ਪਹਿਲੇ ਪੰਨੇ ਤੋਂ ਹੀ ਰੁਮਾਲ ਨਾਲ ਜੋ ਵੀ ਤੁਸੀਂ ਆਪਣੇ ਕੋਲ ਸਾਫ਼ ਸੁਥਰਾ ਕੱਪੜਾ ਰੱਖਿਆ ਹੋਵੇਗਾ, ਉਸ ਨਾਲ ਤੁਸੀਂ ਇੱਕ ਇੱਕ ਅੰਗ ਸਾਫ਼ ਕਰੀ ਜਾਣਾ ਹੈ। ਇਸ ਰਾਹੀਂ ਜਦੋਂ ਇੱਕ ਇੱਕ ਪੰਨਾ ਅੱਗੇ ਪੜਾਂਗੇ ਨਾ, ਤਾਂ ਅਸੀਂ ਜੋ ਆਪਣੇ ਕੋਲ ਸਾਫ਼ ਸੁਥਰਾ ਕੱਪੜਾ ਰੱਖਿਆ ਹੋਵੇਗਾ, ਹਰੇਕ ਪੰਨੇ ਨੂੰ ਤੁਸੀਂ ਉਸ ਪੰਨੇ ਨਾਲ ਸਾਫ਼ ਕਰਨਾ ਹੈ।
ਚਾਹੇ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਹੈ, ਚਾਹੇ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕੀਤਾ ਹੈ, ਚਾਹੇ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਹੈ, ਜਦੋਂ ਤੁਸੀਂ ਇਸ ਤਰ੍ਹਾਂ ਸਾਰਾ ਪਾਠ ਕਰ ਲਿਆ ਤਾਂ ਤੁਸੀਂ ਉਸ ਕੱਪੜੇ ਨੂੰ ਜੋ ਆਪਾਂ ਜਲ ਰੱਖਿਆ ਹੋਵੇਗਾ ਉਸ ਵਿੱਚ ਡੁਬੋ ਕੇ ਉਸ ਨੂੰ ਨਿਚੋੜ ਲੈਣਾ ਹੈ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਡੇ ਸਾਰੇ ਦੁੱਖ ਦੂਰ ਹੋਣਗੇ ਤੇ ਤੁਸੀਂ ਫਿਰ ਉਸ ਪਾਣੀ ਨੂੰ ਛਕਣਾ ਹੈ ਤੇ ਤੁਸੀਂ ਦੇਖੋ ਗੁਰੂ ਸਾਹਿਬ ਦੀ ਕਿਰਪਾ ਨਾਲ ਤੁਹਾਡੇ ਸਾਰੇ ਦੁੱਖ ਕਿਵੇਂ ਦੂਰ ਹੋਣਗੇ। ਸੰਗਤ ਜੀ, ਜੇ ਤੁਹਾਡਾ ਵੀ ਮਨ ਬਾਣੀ ਪੜ੍ਹਨ 'ਚ ਨਹੀਂ ਲੱਗਦਾ, ਮਨ ਉਚਾਟ ਰਹਿੰਦਾ ਹੈ, ਤੁਸੀਂ ਵੀ ਇੱਕ ਵਾਰ ਐਦਾਂ ਜ਼ਰੂਰ ਕਰਿਓ ਜੀ। ਕਿਉਂਕਿ ਬਾਬਾ ਜੀ ਕਹਿੰਦੇ ਨੇ, ਜਦੋਂ ਇੱਕ ਵਾਰ ਗੁਰੂ ਹਰਕ੍ਰਿਸ਼ਨ ਜੀ ਰਸਤੇ ਵਿੱਚ ਆ ਰਹੇ ਸੀ ਤਾਂ ਉਹਨਾਂ ਨੂੰ ਇੱਕ ਕੋਹੜੀ ਮਿਲਿਆ। ਉਸਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਹੇ ਗੁਰੂ ਸੱਚੇ ਪਾਤਸ਼ਾਹ, ਮੇਰੇ ਸਾਰੇ ਦੁੱਖ ਰੋਗ ਕੱਟ ਦਿਓ, ਮੈਂ ਬਹੁਤ ਦੁਖੀ ਹਾਂ, ਰੋਗਾਂ ਤੋਂ ਪਰੇਸ਼ਾਨ ਹਾਂ, ਮੇਰੇ ਤੇ ਮਿਹਰ ਕਰੋ। ਉਸ ਸਮੇਂ ਗੁਰੂ ਜੀ ਨੇ ਉਸ ਨੂੰ ਆਪਣਾ ਰੁਮਾਲ ਦੇ ਦਿੱਤਾ। ਬਾਬਾ ਜੀ ਨੇ ਹਰ ਸਮੇਂ ਬਾਬਾ ਜੀ ਇੱਕ ਰੁਮਾਲ ਆਪਣੇ ਕੋਲ ਹੀ ਰੱਖਦੇ ਸਨ, ਤਾਂ ਉਹਨਾਂ ਨੇ ਉਹਨਾਂ ਨੂੰ ਆਪਣਾ ਰੁਮਾਲ ਦੇ ਦਿੱਤਾ ਤੇ ਜਦੋਂ ਉਸ ਕੋਹੜੀ ਨੇ ਉਹ ਰੁਮਾਲ ਆਪਣੇ ਰੋਗ ਤੇ ਫੇਰਿਆ, ਸਰੀਰ ਦੇ ਜਿੱਥੇ ਜਿੱਥੇ ਰੋਗ ਉੱਥੇ ਉੱਥੇ ਫੇਰਿਆ, ਤਾਂ ਉਸ ਦਾ ਰੋਗ ਖਤਮ ਹੋ ਗਿਆ। ਇਸ ਲਈ ਸੰਗਤ ਜੀ, ਜਦੋਂ ਵੀ ਅਸੀਂ ਇਸ ਤਰ੍ਹਾਂ ਕਰੀਏ ਕਿ ਆਪਾਂ ਇੱਕ ਸ਼ਬਦ ਜ਼ਰੂਰ ਕਰੀਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਜਦੋਂ ਵੀ ਤੁਸੀਂ ਪਾਠ ਤੋਂ ਬਾਅਦ ਰੁਮਾਲ ਨੂੰ ਜਲ 'ਚ ਨਿਚੋੜ ਕੇ ਉਸ ਜਲ ਦਾ ਸੇਵਨ ਕਰੋਗੇ ਤਾਂ ਤੁਸੀਂ ਇਹ ਸ਼ਬਦ ਨੂੰ ਜ਼ਰੂਰ ਕਹਿਣਾ ਹੈ ਕਿ ਸ਼੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਤਾਂ ਸੰਗਤ ਜੀ, ਗੁਰੂ ਸਾਹਿਬ ਤੁਹਾਡੇ ਤੇ ਮਿਹਰ ਕਰਨਗੇ। ਇਸ ਲਈ ਸਾਨੂੰ ਇਹ ਕੁਝ ਗੱਲਾਂ ਆਪਣੀ ਜ਼ਿੰਦਗੀ 'ਚ ਅਪਣਾਉਣੀਆਂ ਚਾਹੀਦੀਆਂ ਨੇ ਤਾਂ ਕਿ ਅਸੀਂ ਵੀ ਦੁੱਖਾਂ ਤੋਂ ਮੁਕਤ ਹੋ ਸਕੀਏ ਤੇ ਆਪਣੀ ਜ਼ਿੰਦਗੀ ਨੂੰ ਸਫਲਾ ਕਰੀਏ। ਤੇ ਮੈਨੂੰ ਆਸ ਹੈ ਜੀ ਤੁਹਾਨੂੰ ਸਾਡੀ ਜਿਹੜੀ ਇਹ ਅੱਜ ਦੀ ਵੀਡੀਓ ਹੈ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ, ਪਲੀਜ਼ ਸਾਧ ਸੰਗਤ ਜੀ, ਕਿਰਪਾ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਇੱਦਾਂ ਦੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਅੱਗੇ ਅੱਗੇ ਕਰਦੇ ਰਹਾਂਗੇ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।